ਲਓ ਜੀ ਮਿੱਤਰੋ, ਆਪਾਂ ਵੀ ਡੇਕ ਲਾਉਣ ਲੱਗੇ ਆ। ਬਾਈ ਨੂੰ ਮਿਲਣ ਆਏ ਸੀ, ਜੋਸੀ ਪਲਾਂਟ ਲਵਰ ਨੂੰ। ਆਪਾਂ ਵੀ ਇਹੀ ਕੰਮ ਲੱਗ ਗਏ, ਮਾ ਇੱਕ ਡੇਕ ਅਸੀਂ ਵੀ ਲਾਈਏ, ਪੁੰਨ ਦਾ ਪੁੰਨ ਦੇ ਭਾਗੀ ਬਣੀਏ। ਇੱਕ ਵੱਡੀ ਕਰਕੇ ਆਪਾਂ ਵੀ ਡੇਕ ਲਾਵਾਂਗੇ। ਹੁਣ ਦੇਖੋ ਕਿਵੇਂ ਡੇਕ ਲੱਗਦੀ ਹੈ। ਇਹਦੇ ਆ ਤਾਂ ਰੋਜ਼ ਹੀ ਦੇਖਦੇ ਹੋ ਡੇਕਾਂ ਲੱਗੀਆਂ, ਅੱਜ ਆਪਣੀ ਦੇਖੋ ਕਿਵੇਂ ਡੇਕ ਲਾਉਣੇ ਆਪਾਂ। ਪਹਿਲਾਂ ਲਿਫਾਫੇ 'ਚ ਮਿੱਟੀ ਪਾਓ, ਫਿਰ ਇਹਨੂੰ ਐ ਦੱਬੋ। ਮਿੱਟੀ ਘੱਟ ਲੱਗਦੀ ਆ, ਹੋਰ ਪਾ ਲਓ। ਦੇਖੋ ਵੀ ਮਿੱਤਰੋ,
ਹੋਰ ਪਾ ਮਿੱਟੀ, ਹੋਰ ਪਾ।
ਹਜੇ ਘੱਟ ਹੈ।
ਹਾਂ,
ਬਾਈ ਕਹਿੰਦਾ ਮਿੱਟੀ ਹਜੇ ਹੋਰ ਪਾਓ।
ਟ੍ਰੇਨਿੰਗ ਦੀ ਲੋੜ ਆ ਤੁਹਾਨੂੰ।
ਅੱਛਾ, ਇਹ ਮਾੜੀ ਮੋਟੀ ਟ੍ਰੇਨਿੰਗ ਦੀ ਲੋੜ ਆ ਬਾਈ ਕਹਿੰਦਾ।
ਹਾਂ,
ਐਂ ਵੀ ਹਿਲਾਉਣਾ ਕਹਿੰਦੇ ਲਿਫਾਫਾ।
ਉਹ ਤਾਂ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਸੰਗੋ ਨਾ, ਪੂਰੀ ਖੁੱਲੇ ਦਿਲ ਨਾਲ ਮਿੱਟੀ ਪਾਓ।
ਵਾਧੂ ਮਿੱਟੀ ਵਾਧੂ ਬਹੁਤਾ ਬਾਈ।
ਹਾਂ, ਹੁਣ ਇਹਨੂੰ ਉਹ ਕਰ ਲਓ।
ਬਾਈ ਨਾਲ ਨਾਲ ਟ੍ਰੇਨਿੰਗ ਵੀ ਦਿੰਦਾ।
ਇਹ ਪਿਛਲੇ ਸਾਲ ਲਾਈ ਸੀ ਆਪਾਂ ਨੇ।
ਆ ਛੋਟੇ ਚ ਲੱਗੀ ਹੋਈ ਸੀ।
ਹਾਂ,
ਹੁਣ ਇਦੂ ਵੱਡਾ।
ਇਹ ਰਿਫਾਈਨਡ ਦੀ ਬੋਤਲ ਹੈਗੀ ਅਡਾਨੀ ਵਾਲਿਆਂ ਦੀ। ਉਹ ਕਿਹੜੀ ਹੁੰਦੀ ਆ ਉਹ?
ਐ ਸੈਂਟਰ 'ਚ ਧਰੋ ਇਹਨੂੰ।
ਹਾਂ,
ਠੀਕ ਹੈ ਜੀ। ਇਹ ਦੂਆ ਫੇਰ ਮਿੱਟੀ ਪਾਓ ਇਹ ਚ।
ਕਹੀ ਨਾਲ ਹੀ ਪਾ ਦੇ ਇਹਨੂੰ, ਥੋੜਾ ਜਿਹਾ ਇਹਨੂੰ ਸਿੱਧੀ ਕਰ ਦੇ ਜੀ।
ਦੇਖ ਨੂੰ।
ਹਾਂ, ਥੋੜੀ ਜਿਹੀ ਉਹ ਪੀਸਾ ਦੇ ਪਿਰਾਮਿਡ ਵਾਂਗੂ ਹੋ ਗਈ, ਕੁਤਬ ਮੀਨਾਰ ਵਾਂਗੂ ਕਰਦੇ ਇਹਨੂੰ।
ਜਮਾ ਸਿੱਧੀ ਹੈ ਯਾਰ।
ਹਾਂ, ਠੀਕ ਹੈ।
ਜਲੇਬੀ ਵਾਂਗੂ ਸਿੱਧੀ ਲੱਗਦੀ ਹੈ।
ਹਾਂ ਹਾਂ।
ਹੁਣ ਜਿੰਨੀ ਮਿੱਟੀ ਪੈਂਦੀ ਆ ਪਾਓ।
ਹੂੰ।
ਉੱਤੋਂ ਅੱਧਾ ਕੁ ਇੰਚ ਨੀਵੀਂ ਰੱਖੋ ਹੈ।
ਨੀਵੀਂ ਤਾਂ ਇਹ ਹੋ ਜੂਗੀ, ਮਿੱਟੀ ਦਬ ਜੂ ਵਿੱਚੋਂ।
ਅੱਛਾ, ਜਦੋਂ ਪਾਣੀ ਪਾਇਆ।
ਅੱਜ ਸਾਡੀ ਮਿਹਨਤ ਸਫਲ ਹੋਈ, ਇੱਕ ਬੰਦੇ ਨੂੰ ਅਸੀਂ ਇੰਪ੍ਰੈਸ ਕੀਤਾ, ਨਾਲ ਜੋੜਿਆ।
ਬੰਦਾ ਵੀ ਜੋੜਿਆ, ਪੰਜ ਹਜ਼ਾਰ ਫੋਲੋਅਰ ਵੀ ਕਰਤੇ ਆਪਣੇ।
ਹਾਂ,
ਇਹਦੀ ਵੀ ਪਾਰਟੀ ਹੈ। ਤੇ ਕੋਈ ਮਿੱਤਰ ਕਹਿੰਦਾ ਸੀ ਵੀ ਡੇਕ ਚਾਹੀਦੀ ਆ, ਮੈਂ ਤੈਨੂੰ ਲਾ ਕੇ ਡੇਕ ਫੇਰ ਹੀ ਦਵਾਂਗੇ ਵੱਡੀ ਕਰਕੇ।
ਹੋਰ ਪਾਓ ਜੀ। ਹਾਂ,
ਹੁਣ ਇਹਨੂੰ ਇੱਥੇ ਧਰ ਦਨੇ ਆ।
ਆ ਲਓ ਜੀ, ਪਾਣੀ ਪਾਓ ਜੀ ਇੱਧਰੋਂ।
ਇਹ ਦੂਆ ਪਾਣੀ ਪਾਉਣੇ ਇਹ ਚ। ਆਹ ਦੇਖੋ, ਯੰਤਰ ਵੀ ਨਵੇਂ ਤੋਂ ਨਵੇਂ ਨੇ ਪਾਣੀ ਪਾਉਣ ਵਾਲੇ ਇਹਨਾਂ ਦਾ ਵੀ। ਬਸ ਕਿਤੇ ਪਹਿਲੇ ਦਿਨ ਹੀ ਜ਼ਿਆਦੇ ਪੈ ਜੇ।
ਨਾ ਨਾ, ਪਾ ਦੇ, ਕੁਛ ਨਹੀਂ ਹੁੰਦਾ। ਉਹ ਥੱਲੇ ਹੋਲ ਕੀਤੇ ਹੋਏ ਨੇ ਡਰੇਨੇਜ ਦੇ ਹੋਲ, ਇਹ 'ਚ ਗਲੀ ਕੱਢਣੀ ਜ਼ਰੂਰੀ ਆ ਮਿੱਤਰੋ।
ਠੀਕ ਹੈ।
ਉਹ ਨਿਕਲ ਰਿਹਾ ਨਾ ਪਾਣੀ ਸਾਈਡ ਤੋਂ, ਉਹ ਤਾਂ ਡੁੱਲ ਰਿਹਾ ਉਹਦਾ।
ਥੱਲੇ ਸਰਾਖ ਵੀ ਨੇ।
ਹਾਂ ਹਾਂ, ਸੁਰਾਖ ਕੱਢਣੇ ਜ਼ਰੂਰੀ।
ਸੁਰਾਖ ਇੱਕੋ ਹੀ ਕੱਢਣੀ, ਮੈਂ ਕੱਢਤੇ ਸੀ ਦੋ।
ਘੱਟ ਲੱਗੇ ਮੈਨੂੰ ਤਾਂ।
ਨਾ, ਬਾਹਲੇ ਨਹੀਂ ਕੱਢਣੇ ਫਿਰ, ਥੱਲੇ ਬਾਹਲੇ ਥੱਲੇ ਨਾ ਕਰੀਏ, ਵਿੱਚ ਦੀ ਉਹ ਕੱਢ ਲੈਂਦੇ ਨੇ ਜੜ। ਬਸ।
ਬਹੁਤ ਨੇ।
ਵਾਧੂ ਨੇ, ਫਿਰ ਪਾਣੀ ਨਹੀਂ ਖੜਨਾ ਇਹ 'ਚ।
ਚਲੋ ਜੀ।
ਕੱਤਰੀ ਸਾਹਿਬ, ਇੱਕ ਉਹ ਬੂਟਾ ਚੱਕ ਕੇ ਦਿਖਾਓ ਜਿਹੜਾ ਆਪਾਂ ਗਿਫਟ ਕਰਦੇ ਹੁੰਦੇ ਆ।
ਅੱਛਾ ਜੀ।
ਬਾ ਇੱਕੋ ਹੀ ਚੱਕ ਲਓ। ਹਾਂ, ਜੈਕੀ ਸ਼ਰੋਫ ਵਾਲੇ ਬੂਟੇ।
ਹਾਂ, ਇਹਦੇ ਉੱਤੇ ਲਿਖਿਆ ਜਾਂਦਾ ਇਹ ਬਾਅਦ ਜੋਸੀ ਪਲਾਂਟ ਲਾਵਰ।
ਆਪਾਂ ਕੱਤਰੀ ਪਲਾਂਟ ਲਵਰ ਵੀ ਲਿਖ ਦਿਆ ਕਰਾਂਗੇ।
ਹਾਂ ਜੀ, ਠੀਕ ਹੈ ਜੀ, ਧੰਨਵਾਦ, thank you. ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ, ਕਮੈਂਟ ਲਿਖੋ ਤੇ ਇਹਨਾਂ ਦਾ ਵੀ ਚੈਨਲ ਸਬਸਕ੍ਰਾਈਬ ਕਰੋ, ਜੋਸੀ ਪਲਾਂਟ ਲਾਵਰ। ਧੰਨਵਾਦ ਜੀ।